ਤਾਂ ਹਰਚਰਨ ਭੁੱਲਰ ਨੂੰ ਸੀਬੀਆਈ ਆਫਿਸ ਤੋਂ ਚੰਡੀਗੜ੍ਹ ਸੀਬੀਆਈ ਸਪੈਸ਼ਲ ਕੋਰਟ ਵਿੱਚ ਪੇਸ਼ ਕਰਨ ਲਈ ਸੀਬੀਆਈ ਦੀ ਟੀਮ ਲੈ ਕੇ ਚੱਲੀ ਹੈ ਸੀਬੀਆਈ ਆਫਿਸ ਸੈਕਟਰ 30 ਤੋਂ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਹਰਚਰਨ ਭੁੱਲਰ ਬਹਿ ਗਏ ਨੇ ਗੱਡੀ 'ਚ। ਦੋ ਗੱਡੀਆਂ ਸੀਬੀਆਈ ਦੇ ਆਫਿਸ ਤੋਂ ਨਿਕਲਣ ਲੱਗੀਆਂ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਕੱਲ ਸੀਬੀਆਈ ਨੇ ਡੀਆਈਜੀ ਪੰਜਾਬ, ਪੰਜਾਬ ਪੁਲਿਸ ਦਾ ਇੱਕ ਵੱਡਾ ਚਿਹਰਾ ਹਰਚਰਨ ਭੁੱਲਰ ਨੂੰ ਅਰੈਸਟ ਕੀਤਾ ਸੀ ਪੈਸੇ ਮੰਗਣ ਦੇ, ਰਿਸ਼ਵਤ ਦੇ ਇਲਜ਼ਾਮਾਂ ਵਿੱਚ। ਉਸ ਤੋਂ ਬਾਅਦ ਘਰ ਤੋਂ 5 ਕਰੋੜ ਤੋਂ ਕੈਸ਼ ਬਰਾਮਦ ਹੋਇਆ, ਗੋਲਡ ਬਰਾਮਦ ਹੋਇਆ ਔਰ ਐਫਆਈਆਰ ਦਰਜ ਕੀਤੀ। ਹੁਣ ਹਰਚਰਨ ਭੁੱਲਰ ਨੂੰ ਸੀਬੀਆਈ ਦੀ ਜਿਹੜੀ ਟੀਮ ਹੈ, ਉਹ ਲੈ ਕੇ ਚੱਲੀ ਹੈ ਸਪੈਸ਼ਲ ਕੋਰਟ ਚੰਡੀਗੜ੍ਹ, ਸੈਕਟਰ 43, ਜਿੱਥੇ ਸਪੈਸ਼ਲ ਕੋਰਟ ਹੈ ਸੀਬੀਆਈ ਦੀ, ਉੱਥੇ ਲੈ ਕੇ ਜਾਏਗੀ ਸੀਬੀਆਈ ਦੀ ਟੀਮ। ਕੋਰਟ ਵਿੱਚ ਪੇਸ਼ ਕੀਤਾ ਜਾਏਗਾ, ਰਿਮਾਂਡ ਮੰਗਿਆ ਜਾਏਗਾ। ਸੈਕਟਰ 30 ਸੀਬੀਆਈ ਦਾ ਆਫਿਸ ਹੈ, ਜਿੱਥੇ ਦੀ ਤੁਸੀਂ ਤਸਵੀਰਾਂ ਦੇਖ ਰਹੇ ਹੋ।
ਅਸੀਂ ਦਫ਼ਤਰ 'ਚ ਮੌਜੂਦ ਆ ਜਿੱਥੇ
ਹਰਚਰਨ ਭੁੱਲਰ ਗੱਡੀ ਵਿੱਚ ਬੈਠ ਚੁੱਕੇ ਨੇ। ਹਰਚਰਨ ਗੱਡੀ ਵਿੱਚ ਬੈਠ ਚੁੱਕੇ ਨੇ ਔਰ ਇਹ ਤਸਵੀਰਾਂ ਤੁਸੀਂ ਦੇਖੋ ਕਿ
ਕਿੰਨੀ ਵੱਡੀ ਗਿਣਤੀ ਦੇ ਵਿੱਚ ਗਹਿਣੇ ਜਾਂ ਸੀ ਜਿਹੜੀ ਹੋਈ ਹੈ ਜਾਂ ਸੀ ਜੋ
ਇਸ ਟਾਈਮ ਤਸਵੀਰਾਂ ਸੈਕਟਰ 30 ਸੀਬੀਆਈ ਦਫ਼ਤਰ ਦੇ ਤੁਹਾਡੇ ਸਾਹਮਣੇ ਦਿਖਾ ਰਹੇ ਨੇ।
ਤਮਾਮ ਇਸ ਤਰ੍ਹਾਂ ਦੀ ਰਿਕਵਰੀ ਜਿਹੜੀ ਸਾਹਮਣੇ
ਗੱਡੀਆਂ, ਦੋ ਗੱਡੀਆਂ ਸੀਬੀਆਈ ਦੀ ਜਿਹੜੀ ਹੈ ਉਹ ਤਿਆਰ ਨੇ ਔਰ ਸੀਬੀਆਈ ਆਫਿਸ ਤੋਂ ਗੱਡੀ ਨਿਕਲਣ ਲੱਗੀ ਹੈ। ਤੁਹਾਡੇ ਸਾਹਮਣੇ ਤਸਵੀਰਾਂ ਜਿਹੜੀ ਨੇ ਇਸ ਟਾਈਮ ਤਸਵੀਰਾਂ ਜਿਹੜੇ ਨੇ ਸੀਬੀਆਈ ਆਫਿਸ ਦੀਆਂ ਨੇ। ਹਰਚਰਨ ਭੁੱਲਰ ਨੂੰ ਲੈ ਕੇ ਸੀਬੀਆਈ ਦੀ ਟੀਮ ਨਿਕਲ ਰਹੀ ਹੈ। ਤਸਵੀਰਾਂ ਤੁਹਾਡੇ ਸਾਹਮਣੇ ਸਕਰੀਨ ਤੇ ਨੇ। ਤਸਵੀਰਾਂ ਤੁਹਾਡੇ ਸਾਹਮਣੇ ਸਕਰੀਨ ਤੇ ਨੇ। ਹਰਚਰਨ ਭੁੱਲਰ ਦੀ ਇੱਕ ਤਸਵੀਰ ਦੇਖੋ। ਹਰਚਰਨ ਭੁੱਲਰ ਨੂੰ ਸੀਬੀਆਈ ਦੀ ਟੀਮ ਲੈ ਕੇ ਨਿਕਲ ਰਹੀ ਹੈ ਸੀਬੀਆਈ ਆਫਿਸ ਤੋਂ ਔਰ ਇਹ ਤਸਵੀਰ, ਹਰਚਰਨ ਭੁੱਲਰ ਮੂੰਹ ਢੱਕ ਕੇ ਬੈਠੇ ਹੋਏ ਨੇ, ਮੂੰਹ ਢੱਕ ਕੇ ਬੈਠੇ ਹੋਏ ਨੇ ਹਰਚਰਨ ਭੁੱਲਰ ਔਰ ਸੀਬੀਆਈ ਦੀ ਟੀਮ ਨਿਕਲੀ ਹੈ ਹਲੇ, ਸੀਬੀਆਈ ਦੀ ਟੀਮ ਨਿਕਲੀ ਹੈ ਹਲੇ। ਤਸਵੀਰਾਂ ਤੁਸੀਂ ਦੇਖੋ, ਸੀਬੀਆਈ ਦੀ ਟੀਮ ਲੈ ਕੇ ਨਿਕਲ ਚੁੱਕੀ ਹੈ ਸੈਕਟਰ 43, ਸੈਕਟਰ 43। ਤਾਂ ਇਹ ਤਸਵੀਰਾਂ ਤੁਸੀਂ, ਸੀਬੀਆਈ ਆਫਿਸ ਤੋਂ ਨਿਕਲ ਚੁੱਕੀ ਹੈ ਟੀਮ। ਸਾਹਮਣੇ ਦੋ ਗੱਡੀਆਂ 'ਚ ਸੀਬੀਆਈ ਦੀ ਟੀਮ ਨਿਕਲ ਚੁੱਕੀ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਤਾਂ ਡੀਆਈਜੀ ਐਚਐਸ ਭੁੱਲਰ ਨੂੰ ਲੈ ਕੇ ਸੀਬੀਆਈ ਦੀ team sector 43 CBI special court ਪਹੁੰਚਣ ਵਾਲੀ ਹੈ। ਤਸਵੀਰਾਂ ਤੁਸੀਂ ਦੇਖੋ, DIG Bhullar ਵਿੱਚ ਬੈਠੇ ਨੇ ਤੇ ਵਿਚੋਲੀਆ ਵੀ ਇਸੇ ਗੱਡੀ 'ਚ ਹੈ ਔਰ ਦੋਨਾਂ ਨੇ ਰੁਮਾਲ ਬੰਨ੍ਹੇ ਹੋਏ ਨੇ ਮੂੰਹ ਤੋਂ। ਔਰ ਸੀਬੀਆਈ ਦੀ ਟੀਮ ਨੇ ਅਰੈਸਟ ਕੀਤਾ ਸੀ ਕੱਲ ਰਿਸ਼ਵਤ ਮਾਮਲੇ ਵਿੱਚ ਪੰਜਾਬ ਪੁਲਿਸ ਦੇ ਇੱਕ ਵੱਡਾ ਨਾਮ, ਵੱਡੇ ਅਫਸਰ ਡੀਆਈਜੀ ਐਚਐਸ ਭੁੱਲਰ ਔਰ ਉਸ ਤੋਂ ਬਾਅਦ ਇੱਕ ਵਿਚੋਲੀਆ ਵੀ ਅਰੈਸਟ ਕੀਤਾ ਔਰ ਇੱਕ ਕੰਪਲੇਂਟ ਜਿਹੜੀ ਹੈਗੀ ਹੈ ਉਹ ਸਾਹਮਣੇ ਆਈ ਸੀ। 11 ਅਕਤੂਬਰ ਦੀ ਕੰਪਲੇਂਟ ਸੀਗੀ। ਆਕਾਸ਼ ਬੱਤਾ ਮੰਡੀ ਗੋਬਿੰਦਗੜ੍ਹ ਦਾ ਨਿਵਾਸੀ ਹੈ, ਜਿਹਨੇ ਕੰਪਲੇਂਟ ਦਿੱਤੀ ਸੀ ਕਿ ਇੱਕ ਵਿਚੋਲੀਆ ਜਿਹੜਾ ਹੈਗਾ ਉਹ ਐਚਐਸ ਭੁੱਲਰ ਦਾ ਨਾਂ ਲੈ ਕੇ ਪੈਸੇ ਮੰਗ ਰਿਹਾ ਔਰ ਬਾਅਦ ਚ ਉਹਨੇ ਕਿਹਾ ਕਿ ਐਚਐਸ ਭੁੱਲਰ ਵੀ ਉਹਨਾਂ ਤੋਂ ਪੈਸੇ ਮੰਗ ਰਹੇ ਨੇ। ਇੱਕ ਐਫਆਈਆਰ ਵਿੱਚ, 2023 ਦੀ ਐਫਆਈਆਰ ਸੀਗੀ ਸ਼ਿਕਾਇਤਕਰਤਾ ਦੇ ਉੱਪਰ ਤੇ ਉਸ ਐਫਆਈਆਰ ਵਿੱਚ ਉਹਨੂੰ ਬਚਾਉਣ ਲਈ ਇਹ ਪੈਸੇ ਦੀ ਮੰਗ ਕੀਤੀ ਜਾ ਰਹੀ ਸੀ 5 ਲੱਖ ਦੀ, ਜਿਹੜੀ ਕੱਲ ਪੈਸੇ ਲੈ ਕੇ ਵਿਚੋਲੀਆ ਅਰੈਸਟ ਕੀਤਾ ਤੇ ਉਸ ਤੋਂ ਬਾਅਦ ਐਚਐਸ ਭੁੱਲਰ ਨੂੰ ਅਰੈਸਟ ਕੀਤਾ। ਔਰ ਸੀਬੀਆਈ ਕੋਲ 11 ਅਕਤੂਬਰ ਦੀ ਇਹ ਕੰਪਲੇਂਟ ਸੀਗੀ। ਸੀਬੀਆਈ ਨੇ ਉਸ ਤੋਂ ਬਾਅਦ ਇੱਕ ਪੂਰੇ ਲੋ ਪ੍ਰੋਫਾਈਲ ਰੱਖ ਕੇ, ਇੱਕ ਰੇਕੀ ਕਰਕੇ, ਇੱਕ ਆਪਣੇ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਹੀ ਐਚਐਸ ਭੁੱਲਰ ਨੂੰ ਅਰੈਸਟ ਕੀਤਾ।
ਕਾਲ ਰਿਕਾਰਡਿੰਗ ਦੀ ਗੱਲ ਹੋਏ, ਭਾਵੇਂ ਮੋਬਾਈਲ ਨੰਬਰਾਂ ਦੀ ਗੱਲ ਹੋਏ। ਔਰ ਉਸ ਤੋਂ ਬਾਅਦ ਐਚਐਸ Bhullar ਨੂੰ ਅਰੈਸਟ ਕਰਕੇ, ਕੱਲ ਉਹਨਾਂ ਦੇ ਆਫਿਸ ਤੋਂ ਅਰੈਸਟ ਕਰਕੇ ਸੀਬੀਆਈ ਨੇ ਸੈਕਟਰ 30 ਆਪਣੇ ਜਿਹੜਾ ਆਫਿਸ ਉੱਥੇ ਰੱਖਿਆ ਔਰ ਘਰ ਜਿਹੜਾ ਉਹਦਾ ਉੱਥੇ ਤਲਾਸ਼ੀ ਅਭਿਆਨ ਚਲਾਇਆ, ਜਿਹਦੇ ਵਿੱਚ 5 ਕਰੋੜ, ਭਾਰੀ 5 ਕਰੋੜ ਕੈਸ਼ ਮਿਲਿਆ। ਤਾਂ ਹੋਰ ਜਵੈਲਰੀ, ਗੱਡੀਆਂ, ਪ੍ਰਾਪਰਟੀਆਂ ਦੀ ਗੱਲ ਹੈ, ਲੇਕਿਨ ਇਹ 5 ਕਰੋੜ ਬਹੁਤ ਵੱਡਾ ਕੈਸ਼ ਹੁੰਦਾ ਹੈ ਇੱਕ ਆਈਪੀਐਸ ਜਾਂ ਕਿਸੇ ਅਧਿਕਾਰੀ ਦੇ ਘਰੋਂ ਮਿਲਣਾ। ਤਾਂ ਤਸਵੀਰਾਂ ਤੁਸੀਂ ਦੇਖੋ, ਇਹ ਸਾਹਮਣੇ ਇਹ ਗੱਡੀ ਹੈ ਜਿਹਦੇ ਵਿੱਚ ਐਚਐਸ Bhullar ਤੇ ਵਿਚੋਲੀਆ ਦੋਨੋਂ ਬੈਠੇ ਨੇ। ਮੂੰਹ ਤੇ ਰੁਮਾਲ ਲਾਇਆ ਹੋਇਆ ਇਹਨਾਂ ਨੇ। ਇਹ ਗੱਡੀਆਂ ਦਾ ਕਾਫਿਲਾ ਜਿਹੜਾ ਹੁਣ ਅੰਦਰ ਐਂਟਰ ਕਰੇਗਾ ਇਸ ਦਰਵਾਜ਼ੇ ਤੋਂ। ਦੋ ਗੱਡੀਆਂ ਨੇ। ਤਾਂ ਹੁਣ ਐਚਐਸ Bhullar ਜਿਹੜੇ ਹੈਗੇ ਤੁਸੀਂ ਦੇਖੋ, ਤਾਂ ਇਹ ਤਸਵੀਰਾਂ ਨੇ, ਇਹ ਤਸਵੀਰਾਂ ਇਸ ਟਾਈਮ ਦੇਖੋ ਤੁਸੀਂ। ਤਾਂ ਐਚਐਸ Bhullar ਔਰ ਲੈ ਕੇ ਅੰਦਰ ਜਿਹੜੀ ਹੈਗੀ ਹੈ ਉਹ ਸੀਬੀਆਈ ਦੀ ਟੀਮ ਜਾ ਚੁੱਕੀ ਹੈ। ਤਾਂ ਇਹ ਸੈਕਟਰ 43 ਕੋਰਟ ਦੀਆਂ ਤਸਵੀਰਾਂ ਨੇ ਜਿੱਥੇ ਐਚਐਸ Bhullar ਨੂੰ ਪੇਸ਼ ਕਰਨ ਲਈ ਲਿਆਇਆ ਗਿਆ ਹੈ। ਤਾਂ ਹੁਣ ਦੇਖਣਾ ਹੋਏਗਾ ਕਿ ਕਿੰਨੇ ਦਿਨ ਦਾ ਰਿਮਾਂਡ ਮਿਲਦਾ ਹੈ, ਕਿਉਂਕਿ ਸੀਬੀਆਈ ਰਿਮਾਂਡ ਜਿਹੜਾ ਹੈਗਾ ਉਹ ਮੰਗੇਗੀ ਸੀਬੀਆਈ। ਤਾਂ ਸੀਬੀਆਈ ਨੇ ਕੱਲ ਲਗਾਤਾਰ ਤਲਾਸ਼ੀ ਅਭਿਆਨ ਜਿਹੜਾ ਚਲਾਇਆ, ਜਿਹਦੇ ਵਿੱਚ ਭਾਰੀ ਕੈਸ਼ ਬਰਾਮਦ ਹੋਇਆ ਸੈਕਟਰ 40 ਦੀ ਕੋਠੀ ਤੋਂ। ਹੁਣ ਸੀਬੀਆਈ ਨੂੰ ਲੈ ਕੇ ਸੈਕਟਰ 43 ਜ਼ਿਲ੍ਹਾ ਅਦਾਲਤ ਸੀਬੀਆਈ ਸਪੈਸ਼ਲ ਕੋਰਟ ਵਿੱਚ ਪਹੁੰਚੀ ਹੈ। ਦੋ ਗੱਡੀਆਂ ਵਿੱਚ ਸੀਬੀਆਈ ਦੀ ਟੀਮ ਸਵਾਰ ਸੀ, ਜਿਹਦੇ ਵਿੱਚ ਪਿਛਲੀ ਗੱਡੀ 'ਚ Bhullar ਤੇ ਵਿਚੋਲੀਆ ਸੀਗੇ। ਤਾਂ ਹੁਣ ਦੇਖਣਾ ਹੋਏਗਾ ਕਿ ਰਿਮਾਂਡ ਕਿੰਨੇ ਦਿਨ ਦਾ ਮਿਲਦਾ ਹੈ ਔਰ ਕਿੰਨੇ ਦਿਨ ਲਈ ਫਿਰ ਤੋਂ ਸੀਬੀਆਈ ਦੀ ਰਿਮਾਂਡ ਵਿੱਚ ਭੇਜਿਆ ਜਾਂਦਾ ਹੈ ਐਚਐਸ Bhullar ਤੇ ਵਿਚੋਲੀਆ ਨੂੰ।